ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਆਪਾਂ ਇਸ ਟੈਂਪਲ ਦੇ ਅੰਦਰ ਦੇ, ਦੇਖਦੇ ਹਾਂ ਕਿਆ ਹੈ।
ਹਾਂਜੀ ਦੋਸਤੋ, ਆਹ ਆਪਣਾ ਰੂਮ ਸੀ ਰਾਤ। ਇਹ ਰੂਮ ਪੈਰਾਡਾਈਜ਼ ਹੋਟਲ ਕੁੰਭਲਗੜ੍ਹ ਤੋਂ ਤਕਰੀਬਨ ਚਾਰ ਕਿਲੋਮੀਟਰ ਪਹਿਲਾਂ ਪੂਰਾ ਸ਼ਾਨਦਾਰ ਰੂਮ ਸੀ। ਰੁਪਈਆ ਬਾਰਾਂ ਸੌ ਦਿੱਤਾ ਇਹਨਾਂ ਨੂੰ ਤੇ ਮੌਜਾਂ ਬਣ ਗਈਆਂ ਰਾਤ। ਆ ਪੋਲੇ ਪੋਲੇ ਗੱਦੇ ਆ। ਸਮਾਨ ਸਾਡਾ ਇੱਥੇ ਹੀ ਰਹੂਗਾ ਅੱਜ, ਕਿਉਂਕਿ ਅਸੀਂ ਅੱਜ ਦੀ ਨਾਈਟ ਸਟੇ ਵੀ ਇੱਥੇ ਕਰਾਂਗੇ, ਕਿਉਂਕਿ ਅੱਜ ਅਸੀਂ ਇੱਕ ਇੱਥੇ ਬਹੁਤ ਫੇਮਸ ਜੈਨ ਟੈਂਪਲ ਹੈ ਤੇ ਰਾਤ ਨੂੰ ਅਸੀਂ ਤਿੰਨ ਚਾਰ ਵਜੇ ਆਵਾਂਗੇ ਕੁੰਭਲਗੜ੍ਹ ਫੋਰਟ ਦੇ ਵਿੱਚ, ਕਿਉਂਕਿ ਇੱਥੇ ਨਾਈਟ ਇੱਕ ਲਾਈਟਿੰਗ ਸ਼ੋਅ ਹੁੰਦਾ, ਉਹ ਵੀ ਵੇਖਣਾ ਜ਼ਰੂਰੀ ਹੈ। ਜੇ ਹੁਣ ਆਪਾਂ ਐਡੀ ਦੂਰ ਆਏ ਹਾਂ ਤਾਂ ਉਹ ਦੇਖੀਏ, ਉਹ ਦੇਖੇ ਬਿਨਾਂ ਨਹੀਂ ਚੱਲਦਾ। ਹੁਣ ਆਪਾਂ ਚੱਲਦੇ ਹਾਂ ਦੋਸਤੋ ਜੈਨ ਟੈਂਪਲ ਦੇਖਣ, ਆ ਜਾਓ ਫਿਰ। ਦੋਸਤੋ, ਆਪਾਂ ਇੱਥੋਂ ਚੱਲ ਪਏ ਰੌਣਕਪੁਰ ਜੈਨ ਟੈਂਪਲ। ਰੌਣਕਪੁਰ ਜੈਨ ਟੈਂਪਲ ਜਿਹੜਾ ਬਹੁਤ ਫੇਮਸ ਟੈਂਪਲ ਹੈ ਇੱਥੋਂ ਦਾ, ਤਕਰੀਬਨ ਕੁੰਭਲਗੜ੍ਹ ਤੋਂ ਹੈਗਾ ਤੀਹ ਕਿਲੋਮੀਟਰ ਦੂਰ ਤੇ ਪੱਥਰ ਦੀ ਇੱਕ ਨਕਾਸ਼ੀ ਆ ਉਹਤੇ ਬਹੁਤ ਫੇਮਸ ਹੈ ਕਹਿੰਦੇ ਉਹ। ਇੱਥੋਂ ਕਹਿੰਦਾ ਸੀ ਯਾਰ ਖੱਬੇ ਉਹ। ਦੋਸਤੋ, ਨੀਚੇ ਜਦੋਂ ਤੁਸੀਂ ਆਓਗੇ ਤਾਂ ਸਰਕਲ ਹੈ, ਇਹ ਸਰਕਲ ਤੋਂ ਜਦੋਂ ਤੁਸੀਂ ਜੈਨ ਟੈਂਪਲ ਨੂੰ ਜਾਣਾ ਦੇਖਣ ਵਾਸਤੇ ਤਾਂ ਇਹਦੇ ਖੱਬੇ ਪਾਸੇ ਜਾਣਾ, ਕਿਉਂਕਿ ਸੱਜੇ ਪਾਸੇ ਹੈਗਾ ਕੁੰਭਲਗੜ੍ਹ ਫੋਰਟ। ਦੇਖ ਰਹੇ ਹੋ ਰੰਗ ਰੰਗੀਲਾ ਰਾਜਸਥਾਨ, ਸੋਹਣੀਆਂ ਸੋਹਣੀਆਂ ਵਾਦੀਆਂ, ਹਿਮਾਚਲ ਜੰਮੂ ਕਸ਼ਮੀਰ ਨੂੰ ਮਾਤ ਪਾਉਂਦੀਆਂ ਇਹ ਵਾਦੀਆਂ। ਤੇ ਆਹ ਸ਼ੀਸ਼ਾ ਆਪਣਾ ਦੋਸਤੋ ਆਹ ਢਿੱਲਾ ਹੋ ਗਿਆ ਸੀਗਾ, ਆਹ ਹਿੱਲੀ ਜਾਂਦਾ, ਇਹ ਇਹਨਾਂ ਤੋਂ ਆਪਾਂ ਕਸਾ ਰਹੇ ਹਾਂ। ਜਦੋਂ ਤੁਹਾਡੇ ਬਾਈਕ ਦਾ ਕੋਈ ਕੋਈ ਵੀ ਨਟ ਪੇਚ ਢਿੱਲਾ ਹੁੰਦਾ, ਤੁਹਾਨੂੰ ਸਫ਼ਰ ਕਰਨ ਦਾ ਜਿਹੜਾ ਸਵਾਦ ਨਹੀਂ ਆਉਂਦਾ। ਜਿਹੜਾ ਸਾਈਡ ਸ਼ੀਸ਼ਾ ਸੀ ਉਹ ਢਿੱਲਾ ਹੋ ਜਾਂਦਾ ਆਮ ਤੌਰ 'ਤੇ ਆਫ ਰੋਡ, ਕਿਉਂਕਿ ਅਸੀਂ ਆਏ ਹਾਂ ਕੱਲ੍ਹ ਤੀਹ ਚਾਲੀ ਕਿਲੋਮੀਟਰ ਚੱਲ ਕੇ, ਉਹਦੇ ਕਾਰਨ ਇਹ ਹਿੱਲ ਗਿਆ ਸ਼ੀਸ਼ਾ ਤੇ ਅਸੀਂ ਕਸਾ ਲਿਆ। ਚੱਲੇ ਰੌਣਕਪੁਰਾ ਇੱਕ ਏਰੀਆ ਦੋਸਤੋ ਜਿਹੜਾ ਕੁੰਭਲਗੜ੍ਹ ਤੋਂ ਤਕਰੀਬਨ ਤੀਹ ਪੈਂਤੀ ਕਿਲੋਮੀਟਰ ਦੂਰੀ 'ਤੇ ਸਥਿਤ ਹੈ ਤੇ ਉੱਥੇ ਇੱਕ ਜੈਨ ਟੈਂਪਲ ਹੈ ਬਹੁਤ ਫੇਮਸ, ਉਹਦੀ ਜਿਹੜੀ ਪੱਥਰ ਦੀ ਮੀਨਾਕਸ਼ੀ ਬਹੁਤ ਫੇਮਸ ਆ, ਉਹ ਵੇਖਣ ਚੱਲੇ ਆ। ਤੇ ਤੁਸੀਂ ਵੇਖ ਹੀ ਰਹੇ ਹੋ ਆਲਾ ਦੁਆਲਾ ਤੁਹਾਡੇ ਸਾਹਮਣੇ ਹੈ, ਹਿਮਾਚਲ ਦੀਆਂ ਕਸ਼ਮੀਰ ਦੀਆਂ ਵਾਦੀਆਂ ਨੂੰ ਮਾਤ ਪਾਉਂਦਾ ਸੋਹਣਾ ਕਾ ਜਿਹੜਾ ਹੈਗਾ ਕਾਰੋਬਾਰ ਆ, ਚੰਗੀਆਂ ਫਸਲਾਂ ਹਰੇ ਭਰੀਆਂ ਜਿਹੜਾ ਖੇਤ ਲਹਿਰਾਉਂਦੇ ਆ ਇੱਥੇ। ਚੰਗਾ ਏਰੀਆ, ਕੋਈ ਐਸੀ ਗੱਲਬਾਤ ਨਹੀਂ ਹੈਗੀ ਵੀ ਆਪਾਂ ਕਹਿ ਦਈਏ ਵੀ ਇੱਥੇ ਪਾਣੀ ਨਹੀਂ ਹੈਗਾ ਜਾਂ ਕੋਈ ਹੋਰ ਗੱਲਬਾਤ ਨਹੀਂ, ਠੰਡਾ ਮੌਸਮ ਹੈ। ਕਿਆ ਬਿਊਟੀਫੁਲ ਸੀਨ ਹੈ। ਤੁਹਾਨੂੰ ਦਿਖਾਉਣ ਦਾ ਮਤਲਬ ਇਹੀ ਹੈ ਵੀ ਦੋਸਤੋ ਆਪਾਂ ਰਾਜਸਥਾਨ 'ਚੋਂ ਇਹ ਵਹਿਮ ਕੱਢ ਦਈਏ ਵੀ ਰਾਜਸਥਾਨ ਇੱਕ ਪਥਰੀਲਾ ਇੱਕ ਟਿੱਬਿਆਂ ਦਾ ਦਾ ਤੇ ਇੱਕ ਉਹ ਰਾਜ ਹੈ, ਪਰ ਐਸੀ ਗੱਲ ਨਹੀਂ, ਰਾਜ ਬਹੁਤ ਸੋਹਣਾ ਹੈ। ਰੰਗੀਲਾ ਰਾਜਸਥਾਨ ਆ ਪੂਰਾ, ਰੰਗੀਲਾ ਮੀਨਜ਼ ਕਿਤੇ ਰੇਤੇ ਟਿੱਬੇ ਪੱਥਰ ਤੇ ਕਿਤੇ ਪਹਾੜ ਹਰਿਆਲੀ ਮਨ ਮੋਹਦੇ। ਆਹ ਪਹਾੜ ਦੇਖ ਲਓ ਤੁਸੀਂ ਕਿੰਨੇ ਸਿਰਾ ਗੱਲਬਾਤ ਹੈ, ਬਹੁਤ ਸੋਹਣੇ ਪਿੰਡ ਹੈ। ਇਹ ਛੋਟੇ ਛੋਟੇ ਪਿੰਡ ਇਸ ਤਰ੍ਹਾਂ ਲੱਗਦੇ ਜਿਵੇਂ ਹਿਮਾਚਲ ਜਾਂ ਜੰਮੂ ਕਸ਼ਮੀਰ ਦੇ ਪਿੰਡ ਹੁੰਦੇ ਆ।
ਬਹੁਤ ਪਿਆਰੇ ਰਸਤੇ ਆ ਦੋਸਤੋ, ਮਨ ਖੁਸ਼ ਹੁੰਦਾ। ਆਹ ਦਿਖਾਉਂਦੇ ਆ ਤੁਹਾਨੂੰ ਇੱਕ ਗਾਗਰ ਚੱਕੀ ਆਉਂਦੀ ਹੈ ਰਾਜਸਥਾਨ ਨੂੰ। ਦੋਸਤੋ ਸਾਹਮਣੇ ਦੇਖ ਸਕਦੇ ਹੋ ਇੱਕ ਓਲਡ ਪੁਰਾਣੀ ਹਵੇਲੀ ਹੈ। ਇਹ ਹੈਗਾ ਪਿੰਡ ਭਾਨਪੁਰਾ ਤੇ ਭਾਨਪੁਰਾ ਪਿੰਡ ਤੋਂ ਅੱਗੇ ਤਕਰੀਬਨ ਚੌਦਾਂ ਕਿਲੋਮੀਟਰ ਹਜੇ ਹੋਰ ਆ ਜੈਨ ਟੈਂਪਲ। ਸੋਹਣਾ ਪਿੰਡ ਆ ਸਾਹਮਣੇ ਜੈਤਮਾਲ। ਜੈਤਮਾਲ ਪਿੰਡ ਦੇ ਵਿੱਚ ਦੀ ਆਪਾਂ ਲੰਘ ਰਹੇ ਹਾਂ ਤੇ ਅੱਗੇ ਜਾ ਰਹੇ ਹਾਂ ਰੌਣਕਪੁਰਾ, ਜਿੱਥੇ ਜੈਨ ਟੈਂਪਲ ਹੈ। ਵੇਖ ਸਕਦੇ ਹੋ ਪਿੰਡ ਦਾ ਮਾਹੌਲ ਸੋਹਣਾ ਹੈ। ਪਿੰਡਾਂ ਦਾ ਮਾਹੌਲ ਵੈਸੇ ਹੀ ਸੋਹਣਾ ਹੁੰਦਾ, ਪੰਜਾਬ ਦੇ ਪਿੰਡਾਂ ਦਾ ਮਾਹੌਲ ਵੀ ਵੇਖਣ ਯੋਗ ਹੁੰਦਾ। ਕਿਆ ਬਾਤ ਹੈ, ਇਹ ਖੂਬਸੂਰਤ ਪਿੰਡ ਹੈ ਪੂਰਾ। ਆਹ ਦੇਖ ਲਓ ਟਰੈਕਟਰ ਵਗੈਰਾ ਖੜ੍ਹੇ ਆ, ਪੂਰੀ ਚੰਗੀ ਖੇਤੀ ਹੈ। ਤੁਸੀਂ ਆਪ ਹੀ ਦੱਸੋ ਵੀ ਇਹਦੇ 'ਚ ਤੇ ਪਹਾੜੀ ਏਰੀਏ ਦੀਆਂ ਸੜਕਾਂ ਹੁੰਦੀਆਂ ਹਿੱਲ ਸਟੇਸ਼ਨਾਂ ਦੀਆਂ, ਉਹਦੇ ਨਾਲ ਕੀ ਫਰਕ ਹੈ। ਰਾਈਡ ਪੂਰੀ ਘੈਂਟ ਹੈ। ਰਾਜਸਥਾਨ ਮੌਨਸੂਨ ਰਾਈਡ ਇਹਦਾ ਨਾਮ ਹੈ। ਦੋਸਤੋ ਜਦੋਂ ਤੁਸੀਂ ਇਸ ਤਰ੍ਹਾਂ ਦੀ ਢਲਾਨ ਤੋਂ ਉਤਰਦੇ ਹੋ ਤੇ ਆਫ ਰੋਡ ਹੋਵੇ ਤਾਂ ਤੁਸੀਂ ਦੂਜੇ ਗੇਅਰ 'ਚ ਬਿਨਾਂ ਬ੍ਰੇਕ ਨੱਪੇ ਗੱਡੀ ਉਤਾਰੋ, ਤਾਂ ਹੀ ਤੁਸੀਂ ਸੇਫ ਰਹਿ ਸਕਦੇ ਹੋ। ਜੇਕਰ ਤੁਸੀਂ ਬ੍ਰੇਕ ਨੱਪ ਕੇ ਜਾਂ ਕਲੱਚ ਨੱਪ ਕੇ ਗੱਡੀ ਚਲਾਓਗੇ, ਸਪੀਡ ਹੋਰ ਵੱਧ ਜਾਂਦੀ ਹੈ ਤਾਂ ਰਿਸਕ ਵੱਧ ਜਾਂਦਾ। ਪੂਰੇ ਤਿੱਖੇ ਮੋੜ ਆ ਭਰਾਓ, ਐਂ ਲੱਗਦਾ ਜਿਵੇਂ ਲੇਹ ਲਦਾਖ ਦਾ ਬਾਈਕ ਟ੍ਰਿਪ ਲਾ ਕੇ ਉੱਥੋਂ ਉਤਰਦੇ ਹੁੰਦੇ ਆ ਸਿਰੇ ਤੋਂ, ਜਾਂ ਲਓ ਉਮਲਿੰਗਲਾ ਪਾਸ ਤੋਂ ਵਾਪਸ ਆਉਂਦੇ ਹੁੰਦੇ ਆ, ਇਸ ਤਰ੍ਹਾਂ ਫੀਲ ਹੋ ਰਿਹਾ। ਦੋਸਤੋ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਵੀ ਇਹ ਜਿਹੜੀ ਹੈਗੀ ਹੈ ਕੁੰਭਲਗੜ੍ਹ ਰੌਣਕਪੁਰਾ ਦੀ ਜੰਗਲੀ ਜੀਵ ਰੱਖ ਹੈ। ਜੰਗਲੀ ਜੀਵ ਇੱਕ ਸੈਂਚੁਰੀ ਬਣੀ ਹੋਈ ਹੈ। ਇਹ ਬਹੁਤ ਸੰਘਣਾ ਜੰਗਲ ਹੈ, ਜੰਗਲ ਦੇ ਵਿੱਚ ਦੀ ਜਾਂਦਾ ਹੋਇਆ ਲਿੰਕ ਰੋਡ। ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਜੀਪ ਸਫਾਰੀ ਇੱਥੇ ਹੁੰਦੀ ਹੈ ਦੋਸਤੋ, ਜਿਹੜੀ ਕੁੰਭਲਗੜ੍ਹ ਤੋਂ ਚੱਲਦੀ ਹੈ। ਉਹ ਜਿਹੜੀਆਂ ਚਾਰ ਪੰਜ ਚੀਜ਼ਾਂ ਹੈ, ਉਹ ਜਿਵੇਂ ਜੈਨ ਟੈਂਪਲ ਹੋ ਗਿਆ ਜਾਂ ਹੋਰ ਕਈ ਚੀਜ਼ਾਂ ਇੱਥੇ ਦੇਖਣ ਲੱਗ ਜੀ, ਕੁੰਭਲਗੜ੍ਹ ਫੋਰਟ ਹੈ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਸਾਰੇ ਤਕਰੀਬਨ ਢਾਈ ਘੰਟਾ ਟਾਈਮ ਆ ਉਹਦਾ ਤੇ ਸੋਲਾਂ ਸੌ ਰੁਪਈਆ ਉਹ ਲੈਂਦੇ ਆ। ਪੰਜ ਸੱਤ ਲੋਕ ਤੁਸੀਂ ਬਹਿ ਸਕਦੇ ਹੋ, ਓਪਨ ਜੀਪ ਹੁੰਦੀ ਹੈ ਜਾਂ ਕਈ ਵਾਰ ਜਿਪਸੀ ਹੁੰਦੀ ਹੈ, ਉਹ ਵੀ ਉੱਥੋਂ ਚੱਲਦੀ ਹੈ ਕੁੰਭਲਗੜ੍ਹ ਤੋਂ। ਜੇ ਤੁਹਾਡਾ ਮਨ ਲੱਗੇ, ਤੁਹਾਡਾ ਦਿਲ ਕਰੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਆ ਇੱਕ ਸਾਈਕਲਿਸਟ ਜਾ ਰਿਹਾ ਦੋਸਤੋ, ਕੋਈ ਭਗਤ ਹੈ, ਜੈਨ ਟੈਂਪਲ ਦੇਖਣ ਚੱਲਿਆ। ਹਾਂ ਵੀ ਇਹੀ ਹੈ ਵਾ ਹਨਾ। ਹਾਂ,
ਤੋਂ ਸਾਹਮਣੇ ਤੋਂ ਆਪਾਂ ਆਏ ਹਾਂ ਤੇ ਆਹ ਸਾਹਮਣੇ ਖੱਬੇ ਹੱਥ ਤੁਸੀਂ ਦੇਖ ਰਹੇ ਹੋ ਜੈਨ ਟੈਂਪਲ ਜਿਹੜਾ ਆਪਾਂ ਦੇਖਾਂਗੇ। ਤੇ ਹੁਣ ਆਪਾਂ ਪੀ ਰਹੇ ਹਾਂ ਚਾਹ ਇਸ ਢਾਬੇ ਤੇ, ਰੈਸਟੋਰੈਂਟ ਤੇ। ਆਹ ਰਸਤਾ ਜਿਹੜਾ ਅੱਗੇ ਜਾਂਦਾ ਹੈ, ਕਹਿੰਦੇ ਪਾਲੀ ਅੱਗੇ ਇੱਕ ਏਰੀਆ ਪਾਲੀ, ਉੱਥੋਂ ਸੌ ਕਿਲੋਮੀਟਰ ਅੱਗੇ ਤੇ ਉੱਥੋਂ ਉਦੈਪੁਰ ਨੇੜੇ ਰਹਿ ਜਾਂਦਾ। ਤੇ ਇਸ ਆਓ ਫਿਰ ਆਪਾਂ ਪੀਂਦੇ ਹਾਂ ਚਾਹ ਤੇ ਫਿਰ ਵਿਖਾਵਾਂਗੇ ਤੁਹਾਨੂੰ ਜੈਨ ਟੈਂਪਲ। ਲੋ ਵੀ ਚਾਹ ਆਪਣੀ ਹੋ ਗਈ ਤਿਆਰ ਤੇ ਛੋਟਾ ਜਿਹਾ ਕੱਪ ਚਾਹ ਦਾ, ਇਹਦੇ ਨਾਲ ਆਪਾਂ ਨੂੰ ਸਰਦਾ ਕਿੱਥੇ ਹੈ। ਤੇ ਆਪਾਂ ਸਟੀਲ ਦੇ ਗਲਾਸ ਦੇ ਵਿੱਚ ਇਹ ਦੋ ਦੋ ਕੱਪ ਪਵਾ ਲਏ ਆ ਤੇ ਪੰਜਾਬ ਦੇ ਲੋਕ ਤੁਹਾਨੂੰ ਪਤਾ ਹੀ ਹੈ ਵੀ ਚਾਹ ਥੋੜ੍ਹੀ ਜਿਹੀ ਵੱਧ ਪੀਂਦੇ ਆ। ਤੇ ਆਪਣੇ ਹੁਣ ਹਜੇ ਵੀ ਅੱਧੇ ਕੀ ਹੋਇਆ ਹੈ, ਭਰੇ ਨਹੀਂ ਤਾਂ ਭਰੇ ਤਾਂ ਦੋ ਕੱਪ ਹੋਰ ਪੈ ਜਾਣਗੇ, ਚਾਰ ਬਣ ਜਾਣਗੇ।
ਦੋਸਤੋ, ਆਪਾਂ ਹੁਣ ਐਂਟਰੀ ਕਰ ਰਹੇ ਹਾਂ ਜੈਨ ਟੈਂਪਲ, ਜਿਹੜਾ ਇਹ ਪੁਲਿਸ ਚੌਂਕੀ ਆ ਸਾਦੜੀ, ਉਹ ਸਾਹਮਣੇ ਦੇਖ ਰਹੇ ਹੋ ਤੁਸੀਂ ਜੈਨ ਟੈਂਪਲ, ਉਹ 'ਚ ਆਪਾਂ ਐਂਟਰੀ ਕਰਨ ਲੱਗੇ ਹਾਂ। ਇਹ ਵੇਖ ਸਕਦੇ ਹੋ ਉਹ ਰਣਕਪੁਰ ਤੀਰਥ। ਐਂਟਰੀ।
नाम बोलिए।
ਸੁਖਦੀਪ ਸਿੰਘ।
कुलदीप सिंह।
ਸੁਖਦੀਪ ਸਿੰਘ।
कहाँ से आप?
ਹਮ ਪੰਜਾਬ ਬਠਿੰਡਾ।
बठिंडा। जाओ जाओ।
ਬਾਈਕ ਕਹਾਂ ਲਗਾਏਂਗੇ? Okay sir, thank you. ਲੋ ਵੀ ਦੋਸਤੋ, ਐਂਟਰੀ ਆਪਣੀ ਹੋ ਗਈ ਬਾਈਕ ਦੀ ਇੱਥੇ, ਤੇ ਇੱਥੇ ਹੈਗੀ ਹੈ ਪਾਰਕਿੰਗ ਬਾਈਕ ਦੀ। ਆਪਾਂ ਇੱਥੇ ਬਾਈਕ ਲਗਾਉਣੇ ਆ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਪੂਰਾ ਜੈਨ ਟੈਂਪਲ।
ਦੋਸਤੋ, ਇਹ ਜੈਨ ਟੈਂਪਲ ਬਹੁਤ ਫੇਮਸ ਹੈ ਤੇ ਇਹ ਸੋਲ੍ਹਵੀਂ ਸ਼ਤਾਬਦੀ ਦਾ ਕਿਤੇ ਬਣਿਆ ਹੋਇਆ, ਬਹੁਤ ਬਰੀਕ ਮਨਾਕਸ਼ੀ ਜਿਹੜੀ ਕੀਤੀ ਹੋਈ ਹੈ ਤੇ ਕੁੰਭਲਗੜ੍ਹ ਤੋਂ ਤਕਰੀਬਨ ਪੈਂਤੀ ਕਿਲੋਮੀਟਰ ਦੂਰ ਹੈ ਇਹ ਟੈਂਪਲ। ਕਾਫੀ ਬਿਊਟੀਫੁਲ ਜਿਹੜਾ ਹੈਗਾ ਪੱਥਰ ਨਿਕਾਸੀ ਤੇ ਕੀਤੀ ਹੋਈ ਹੈ, ਦੇਖ ਸਕਦੇ ਹੋ, ਕਿਆ ਬਾਤ ਹੈ। ਆਜੋ ਫਿਰ ਦੋਸਤੋ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਆਪਾਂ ਇਸ ਟੈਂਪਲ ਦੇ ਅੰਦਰ ਦੇ ਦੇਖਦੇ ਹਾਂ ਕਿਆ ਹੈ। ਲੋ ਵੀ ਦੇਖ ਸਕਦੇ ਹੋ ਦੋਸਤੋ, ਜੈਨ ਟੈਂਪਲ ਮੰਦਰ, ਕਾਫੀ ਵੱਡੀ ਇਹਦੀ ਬਿਲਡਿੰਗ ਹੈ, ਕਾਫੀ ਵੱਡਾ, ਸੋਲ੍ਹਵੀਂ ਸ਼ਤਾਬਦੀ ਦਾ ਬਣਿਆ ਹੋਇਆ ਕਹਿੰਦੇ ਇਹ, ਦੇਖ ਸਕਦੇ ਹੋ, ਕਿਆ ਬਾਤ ਹੈ। ਲੋ ਵੀ ਇੱਕ ਪੁਰਾਣਾ ਬਹੁਤ ਜ਼ਿਆਦਾ ਇਹ ਦਰਖਤ ਵੀ ਹੈ, ਬਹੁਤ ਜ਼ਿਆਦਾ ਬਰੀਕ ਪੱਥਰ ਤੇ ਨਿਕਾਸੀ ਕੀਤੀ ਹੋਈ ਹੈ ਸੰਗਮਰਮਰ ਤੇ, ਦੇਖ ਸਕਦੇ ਹੋ ਤੁਸੀਂ, ਪੂਰਾ ਬਰੀਕੀ ਕੰਮ ਹੈ।
ਇਹ ਦਰਵਾਜ਼ਾ ਬੰਦ ਪਿਆ, ਕੋਈ ਇਹਦਾ ਵੀ ਹਿਸਟਰੀ ਹੋਣੀ ਹੈ, ਪਰ ਆਪਾਂ ਨੇ ਧਿਆਨ 'ਚ ਨਹੀਂ। ਆਹ ਦੋਸਤੋ, ਸਾਈਡ ਤੇ ਬਣਿਆ ਹੋਇਆ ਇੱਕ ਵਿਊ, ਪਹਾੜੀ ਵਿਊ, ਕਿਆ ਬਾਤ ਹੈ, ਬਹੁਤ ਸ਼ਾਨਦਾਰ ਹੈ। ਤੇ ਇੱਥੋਂ ਤੁਸੀਂ ਚਾਰ ਚੁਫੇਰੇ ਦਾ ਵਿਊ ਇਸ ਟੈਂਪਲ ਚੋਂ ਜਿਹੜਾ ਪਹਾੜਾਂ ਦਾ ਹੈਗਾ ਉਹ ਵੇਖ ਸਕਦੇ ਹੋ। ਆਹ ਦੇਖ ਸਕਦੇ ਹੋ ਦੋਸਤੋ, ਮੀਨਾ ਜਿਹੜੀ ਪੱਥਰ ਤੇ ਨਿਕਾਸੀ ਕੀਤੀ ਹੋਈ ਹੈ, ਅਲੱਗ-ਅਲੱਗ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਹੈ ਬਿਲਕੁਲ। ਆਹ ਦੇਖ ਸਕਦੇ ਹੋ ਤੁਸੀਂ, ਸਾਰੇ ਅਲੱਗ-ਅਲੱਗ ਨੇ, ਕੁਛ ਵੀ ਇੱਕ ਦੂਜੇ ਨਾਲ ਮੈਚ ਨਹੀਂ ਕਰਦਾ।
चंदन की पूजा के लिए केसर दोनों मिक्स करके
ਅੱਛਾ, ਜੇ ਚੰਦਨ ਹੈ, ਜੇ ਕੇਸਰ ਹੈ, ਦੋਨੋਂ ਕੋ ਮਿਕਸ ਕਰਕੇ ਇੱਕ ਉਹ ਬਣਾ ਰਹੇ ਹੋ ਲਿਕੁਇਡ ਅੱਛਾ, ਭਗਵਾਨ ਦੀ ਪੂਜਾ ਲਈ ਇਸ ਟੈਂਪਲ ਦੇ ਵਿੱਚ ਹੈ ਨਾ ਜੀ ਇਹ?
भगवान की पूजा के लिए।
ਠੀਕ ਹੈ, ਵਾਹ। ਇਹ ਸੋਲ੍ਹਵੀਂ ਸ਼ਤਾਬਦੀ ਦਾ ਟੈਂਪਲ ਹੈ ਜੀ?
हाँ,
ਸੋਲ੍ਹਵੀਂ ਸਦੀ ਦਾ ਟੈਂਪਲ ਹੈ ਇਹ।
सोलहवीं सदी के ऐसे कुछ है। वैसे आप कहाँ के?
ਹਮ तो पंजाब से हैं।
पंजाब से।
ਲੋ ਵੀ ਦੋਸਤੋ, ਮੇਨ ਜਿਹੜਾ ਜੈਨ ਟੈਂਪਲ ਹੈ ਰੌਣਕਪੁਰਾ ਦਾ, ਉਹ ਆਪਾਂ ਦੇਖ ਲਿਆ, ਦਰਸ਼ਨ ਕਰਕੇ ਵਾਪਸ ਆ ਰਹੇ ਹਾਂ। ਤੇ ਇੱਥੇ ਹੋਰ ਵੀ ਕਈ ਛੋਟੇ ਛੋਟੇ ਹੋਰ ਵੀ ਇਸਕੇ ਨਾਲ ਦੇ ਟੈਂਪਲ ਹੈ ਇਸ ਕੰਪਲੈਕਸ ਦੇ ਵਿੱਚ, ਉਹ ਵੀ ਤੁਹਾਨੂੰ ਵਿਖਾਉਣੇ ਆ। ਉਹ ਟੈਂਪਲ ਵੀ ਤੁਹਾਨੂੰ ਵਿਖਾਉਣੇ ਆ। ਤੇ ਆਪਾਂ ਟੈਂਪਲ ਇਹ ਬਹੁਤ ਬਰੀਕ ਇੱਥੇ ਪੱਥਰ ਨਿਕਾਸੀ ਕੀਤੀ ਹੋਈ ਹੈ, ਤਾਂ ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋ। ਚੌਦ੍ਹਵੀਂ ਸ਼ਤਾਬਦੀ ਦਾ ਇਹ ਟੈਂਪਲ ਬਣਿਆ ਹੋਇਆ।
ਲੋ ਵੀ ਦੋਸਤੋ, ਆਪਾਂ ਜੈਨ ਟੈਂਪਲ ਵੇਖ ਲਿਆ। ਗਰਮੀ ਕਾਫੀ ਸੀ ਤੇ ਇੱਥੋਂ ਹੁਣ ਆਪਾਂ ਵਾਪਸੀ ਪਾਤੀ ਆਪਣੀ ਜਿਹੜੀ ਸਟੇ ਰੱਖੀ ਹੋਈ ਹੈ ਕੁੰਭਲਗੜ੍ਹ ਉਧਰ ਨੂੰ। ਗਰਮੀ ਵੈਸੇ ਬਹੁਤ ਸੀਗੀ, ਪਰ ਜੈਨ ਟੈਂਪਲ ਦੇ ਅੰਦਰ ਕੋਈ ਗਰਮੀ ਨਹੀਂ ਸੀ, ਅੰਦਰ ਮੌਸਮ ਠੀਕ ਸੀ। ਬਹੁਤ ਵਧੀਆ ਲੱਗਿਆ। ਚੌਦ੍ਹਵੀਂ ਸਦੀ ਦਾ ਬਣਿਆ ਹੋਇਆ ਇਹ ਟੈਂਪਲ ਬਹੁਤ ਖੂਬਸੂਰਤ ਆ ਵੇਖਣ ਵਾਲਾ ਦੋਸਤੋ। ਕੁੰਭਲਗੜ੍ਹ ਤੋਂ ਤੀਹ ਕਿਲੋਮੀਟਰ ਦੂਰ ਇਹ ਟੈਂਪਲ ਹੈ, ਰਸਤਾ ਬਹੁਤ ਸੁਹਾਵਣਾ। ਠੀਕ ਹੈ ਫਿਰ ਦੋਸਤੋ, ਬਾਏ ਬਾਏ, ਮਿਲਦੇ ਅੱਗੇ। ਹੁਣ ਇੱਥੋਂ ਪੀਵਾਂਗੇ ਆਪਾਂ, ਪਹਿਲਾਂ ਜਿੱਥੋਂ ਚਾਹ ਪੀਤੀ ਸੀ ਉਹ ਠੰਡਾ ਪੀ ਕੇ ਚੱਲਦੇ ਆ। ਸਫਰੀ ਕਹਿੰਦਾ ਬਈ ਗਰਮੀ ਬਹੁਤ ਸੀ ਤੇ ਮੈਨੂੰ ਠੰਡਾ ਜ਼ਰੂਰ ਪਿਆ ਦੇ। ਆ ਜਾਓ। ਲੋ ਪੰਜਾਬ ਦੀ ਪੁਰਾਣੀ ਵਿਰਾਸਤ ਗੇਰ ਜਿਹਨੂੰ ਕਹਿੰਦੇ ਸੀ ਹੱਟ, ਤੇ ਆਹ ਹੱਟ ਟਿੰਡਾਂ ਵਾਲਾ ਖੂਹ ਹੈ, ਆਹ ਚੱਲਦਾ ਦੇਖ ਲਓ, ਐਂ ਖੂਹ ਚੱਲਦੇ ਸੀ ਦੋਸਤੋ, ਜਿਹੜੀ ਪੰਜਾਬ ਚੋਂ ਤਾਂ ਬਿਲਕੁਲ ਖਤਮ ਹੀ ਹੋ ਗਈ। ਉਹ ਦੇਖ ਸਕਦੇ ਹੋ ਦੋਸਤੋ ਸਾਹਮਣੇ ਟਿੰਡਾਂ ਥੱਲੇ, ਕਿਉਂਕਿ ਪਾਣੀ ਪਹਿਲਾਂ ਉੱਪਰ ਹੋਊਗਾ, ਹੁਣ ਪਾਣੀ ਸੁੱਕ ਗਿਆ। ਤੇ ਉਹ ਦੇਖ ਸਕਦੇ ਹੋ ਨੀਵਾਂ ਕਿੱਡਾ ਹੈਗਾ, ਡੂੰਘਾ ਇਹ।
बेल बेल चलता था, पूरा दिन चलता है और पानी निकाल रहे थे। हाँ, ये चार साल हुआ, फिर ये बिजली आई के बाद में बंद कर दिया।
Okay okay,
हाँ, न कहते ये बेल चलता, पानी निकालता, सप्लाई होता खेती बाड़ी में।
हाँ, तो पानी पहले ऊपर था।
हाँ, पानी ऊपर था, अभी नीचे से आता है, ये भी डबल आता।
अच्छा
काट काट पावे।
अच्छा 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 अच्छा, ऐसे चलता था। Right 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 right, good good good, क्या बात है।
ये उसमें रखे फिर वो चलता इधर से,
हम्म, ठीक है
ये ये घुमाते हैं और ऐसा चल रहा था।
ਠੀਕ ਹੈ, Okay okay. ਦੋਸਤੋ ਆਹ ਚੀਜ਼ਾਂ ਜਿਹੜੀਆਂ ਖਤਰਨਾਕ ਹੁੰਦੀਆਂ, ਇਹਨਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਆਹ ਨਿੱਕੀਆਂ ਨਿੱਕੀਆਂ ਗਾਂਗਾਂ ਜਿਹੀਆਂ ਪਹਾੜਾਂ 'ਚ ਨਾ, ਜ਼ਰੂਰ ਧਿਆਨ ਰੱਖੋ ਦੋਸਤੋ ਇਹਨਾਂ ਦਾ। ਆਹ ਵੀ ਇੱਕ ਪਿੰਡ ਆ ਦੋਸਤੋ।
ਚਾਹ ਬਣਾਉਣੇ ਹੋ? ਚਾਹ ਪੀਓ, ਚਾਹ। ਚਾय ਵਾਲਾ ਨਹੀਂ ਹੈ?
ਚੱਲੀਏ, ਬਾਰਿਸ਼ ਹੋਈ ਜਾਂਦੀ ਹੈ।
ਚਲ ਆ ਜਾਓ ਵੀ। ਲਓ ਵੀ ਦੋਸਤੋ, ਦੇਖ ਸਕਦੇ ਹੋ ਮੌਨਸੂਨ ਰਾਈਡ, ਕਿਆ ਬਾਤ ਹੈ, ਪੂਰਾ ਸੀਨ ਘੈਂਟ ਹੈ। ਹਾਂ ਬਈ, ਕਿਵੇਂ ਆ? ਠੀਕ ਹੈ।
ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਸੀ ਜੈਨ ਟੈਂਪਲ ਰੌਣਕਪੁਰਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਇਸ ਤੋਂ ਅਗਲੇ ਭਾਗ ਦੇ ਵਿੱਚ ਦੇਖੋਗੇ ਤੁਸੀਂ ਕੁੰਭਲਗੜ੍ਹ ਫੋਰਟ ਤੇ ਕੁੰਭਲਗੜ੍ਹ ਫੋਰਟ ਦੇ ਵਿੱਚ ਹੁੰਦਾ ਸ਼ਾਮ ਵੇਲੇ ਦਾ ਲਾਈਟ ਐਂਡ ਸਾਊਂਡ ਸ਼ੋਅ। ਬਹੁਤ ਬਹੁਤ ਧੰਨਵਾਦ, thank you.